ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮਗਰਲੇ ਭਰਾ ਵੀ ਬੋਲੋ। ਪੰਜਾਬ ਸਰਕਾਰ ਮੁਰਦਾਬਾਦ! ਇਹ ਚੁਟਕਲੇਬਾਜ਼ੀ ਬੰਦ ਕਰੋ, ਸੁਰੱਖਿਆ ਦਾ ਪ੍ਰਬੰਧ ਕਰੋ। ਗੁੰਡਾਗਰਦੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਆਪਾਂ ਸਾਰੇ ਇੱਥੇ ਆਏ ਆ, ਮੈਂ ਤੁਹਾਡਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇੱਕ ਜਿਵੇਂ ਸਾਡੇ ਸਟੇਟ ਸੈਕਟਰੀ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਵੀ ਸਾਡੇ ਜਿਹੜੇ ਲੀਡਰ ਨੇ ਇੱਥੇ ਬੈਠੇ ਆ, ਉਹ ਬਹੁਤ ਚਿਰ ਤੋਂ, ਲੰਮੇ ਸਮੇਂ ਤੋਂ ਉਡੀਕ ਕਰਦੇ ਆ, ਸਾਰਿਆਂ ਦੇ ਗੋਡੇ ਦੁਖਣ ਲੱਗ ਕੇ ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਮੈਂ ਕਹਿੰਦਾ ਇਹ ਸਾਡੇ ਵਾਸਤੇ ਪਲੱਸ ਗੱਲ ਹੈ। ਮੈਂ ਇਸ ਗੱਲ ਤੇ ਜ਼ਰੂਰ ਗੱਲ ਕਰਨੀ ਚਾਹੂੰਗਾ, ਤੁਸੀਂ ਜਿਹੀ ਵਧੀਆ ਪਾਰਟੀ ਦੇ ਮੈਂਬਰ ਹੋ, ਤੁਸੀਂ ਇਹੀ ਵਧੀਆ ਪਾਰਟੀ ਦੇ ਨੁਮਾਇੰਦੇ ਹੋ, ਜਿਨ੍ਹਾਂ ਕੋਲੇ ਸਾਰੀਆਂ ਚੀਜ਼ਾਂ ਹੈ। ਦੇਖੋ, ਬਾਨਵੇਂ ਐਮਐਲਏ ਬਣੇ ਆ ਨਵੀਂ ਪਾਰਟੀ ਦੇ ਤੇ ਦੋ ਸਾਲਾਂ ਬਾਅਦ ਐਡੀ ਮਾੜੀ ਹਾਲਤ ਹੋ ਗਈ ਤੁਹਾਡੀ ਪਾਰਟੀ ਦੀ। ਅੱਜ ਫੇਰ ਡਿਮਾਂਡ ਹੈ ਪੰਜਾਬ ਦੇ ਵਿੱਚ। ਕਿਉਂ? ਕਿਉਂਕਿ ਜਿਵੇਂ ਸਿਆਣੇ ਬੰਦੇ ਕਹਿੰਦੇ ਆ ਕਿ
ਇੱਕ ਮਿੰਟ।
ਹੋ ਗਈ, ਹੋ ਗਈ, ਹੋ ਗਈ ਜੀ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਲਾਕ ਲੈਵਲ ਤੇ ਸਾਰੇ ਬਲਾਕ ਪ੍ਰਧਾਨ ਸਾਹਿਬਾਨ ਨੇ ਡਿਵੀਜ਼ਨਲ ਜੋ ਡੀਐਸਪੀਜ਼ ਨੇ ਉਹਨਾਂ ਦੇ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਆ। ਪੰਜਾਬ ਦੀ ਅਮਨ ਕਾਨੂੰਨ ਵਿਵਸਥਾ ਖਰਾਬ ਹੈ, ਨਸ਼ਿਆਂ ਦੇ ਦਰਿਆ ਵਗਦੇ ਹੈ, ਜੇਲ੍ਹਾਂ ਸੁਰੱਖਿਅਤ ਨਹੀਂ, ਲੁੱਟਾਂ ਖੋਹਾਂ ਹੋਈ ਜਾਂਦੀਆਂ, ਗੋਲੀਆਂ ਚੱਲੀ ਜਾਂਦੀਆਂ, ਕਤਲੇਆਮ ਹੋਈ ਜਾਂਦੇ ਆ, ਬੰਬ ਸਿੱਟੇ ਜਾ ਰਹੇ ਆ ਤੇ ਆਮ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੈ। ਥਾਣਿਆਂ 'ਚ ਜਾਂਦੇ ਆ, ਡਿਪਸੀਆਂ ਕੋਲੇ ਜਾਂਦੇ ਆ, ਉਥੇ ਮੁਲਾਜ਼ਮ ਹੈ ਨਹੀਂ, ਕਿਉਂਕਿ ਜਾਂ ਤਾਂ ਨਫਰੀ ਘਟ ਗਈ ਤੇ ਜਾਂ ਉਹ ਆਪਦੀਆਂ ਸਿਕਿਉਰਟੀਆਂ 'ਚ ਲਈ ਫਿਰਦੇ ਆ। ਅਸੀਂ ਪੰਜਾਬ ਦੇ ਲੋਕਾਂ 'ਚ ਵਿਰੋਧੀ ਧਿਰ ਹੋਣ ਦੇ ਨਾਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਪੰਜਾਬ ਪੁਲਿਸ ਤੇ ਉਹਦੇ ਰਾਹੀਂ ਪੰਜਾਬ ਸਰਕਾਰ ਦੇ ਅੱਖ ਤੇ ਕੰਨ ਖੋਲ੍ਹਣ ਦਾ ਕੰਮ ਕੀਤਾ।
ਤੁਸੀਂ ਨਫਰੀ ਦੀ ਗੱਲ ਕੀਤੀ ਹੈ, ਪਰ ਭਰਤੀਆਂ ਤਾਂ ਕੀਤੀਆਂ ਜਾ ਰਹੀਆਂ ਨੇ, ਫਿਰ ਪੁਲਿਸ ਕਿੱਥੇ ਜਾ ਰਹੀ ਹੈ ਜੀ?
ਜਿੱਥੋਂ ਤੱਕ ਤੁਸੀਂ ਭਰਤੀਆਂ ਕਰਨ ਦੀ, ਦਸ ਬੰਦੇ ਭਰਤੀ ਕਰ ਲਏ, ਐਡੇ ਸੂਬੇ 'ਚੋਂ ਕੰਮ ਨਹੀਂ ਚੱਲਦਾ।
ਹੂੰ
ਘੱਟੋ ਘੱਟ ਪੰਜਾਹ ਹਜ਼ਾਰ ਬੰਦਾ ਭਰਤੀ ਕਰਨਾ ਪੈਣਾ ਤਾਂ ਜਾ ਕੇ ਕੰਮ ਚੱਲੂਗਾ, ਕਿਉਂਕਿ ਜੇ ਤੁਸੀਂ ਵੀ ਸੁਰੱਖਿਅਤ ਰਹਿਣਾ ਪ੍ਰੈਸ ਵਾਲਿਆਂ ਨੇ, ਤਾਂ ਤੁਹਾਨੂੰ ਵੀ ਇਸ ਨਫਰੀ ਕੋਈ ਸਿਕਿਉਰਿਟੀ ਵਾਲਾ ਚੌਂਕਾਂ ਤੇ ਹੋਵੇ, ਥਾਣਿਆਂ 'ਚ ਹੋਵੇ, ਗਸ਼ਤ ਕਰਨ ਵਾਲਾ ਹੋਵੇ, ਦਰਖਾਸਤਾਂ ਦੇ ਨਿਪਟਾਰੇ ਕਰਾਉਣ ਵਾਲਾ ਹੋਵੇ, ਲੁੱਟਾਂ ਖੋਹਾਂ ਤੋਂ ਬਚਾਉਣ ਵਾਲਾ ਹੋਵੇ, ਕੋਈ ਗੈਂਗਸਟਰਾਂ ਨਾਲ ਮੁਕਾਬਲਾ ਕਰਨ ਵਾਲਾ ਹੋਵੇ।
ਹੂੰ ਹੂੰ
ਲੋਕ ਥਾਣਿਆਂ ਦੇ ਵਿੱਚ ਬੰਦੂਕਾਂ ਖੋਹ ਕੇ ਭੱਜ ਜਾਂਦੇ ਆ, ਲੋਕ ਚੌਂਕਾਂ ਤੇ ਕਤਲ ਕਰਕੇ ਭੱਜ ਜਾਂਦੇ ਆ, ਪੁਲਿਸ ਕੁਛ ਕਰ ਨਹੀਂ ਪਾਉਂਦੀ। ਇਸ ਕਰਕੇ ਪੰਜਾਬ ਸਰਕਾਰ ਇਸ ਗੱਲ ਨੂੰ ਸੌਖਾ ਨਾ ਲਵੇ, ਉਹਨਾਂ ਵਾਸਤੇ ਬਹੁਤ ਮਾੜਾ ਸਮਾਂ। ਪੰਜਾਬ ਦੇ ਲੋਕ ਜਿਵੇਂ ਬੰਗਲਾਦੇਸ਼ 'ਚ ਲੋਕਾਂ ਨੇ ਹਾਲ ਕੀਤਾ, ਉਸ ਤਰੀਕੇ ਨਾਲ ਹੋ ਸਕਦਾ ਪੰਜਾਬ ਦੇ ਲੋਕ ਛੇਤੀ ਇਹਨਾਂ ਦਾ ਵੀ ਹਾਲ ਇਹੀ ਕਰਨ।
ਮੁਲਾਜ਼ਮ ਵਰਗ ਵੀ ਧਰਨਿਆਂ ਤੇ ਬੈਠ ਰਹੇ ਆ ਲਗਾਤਾਰ, ਹਜੇ ਪਿੱਛੇ ਜੇ ਡਾਕਟਰ ਵੀ ਹੜਤਾਲ ਤੇ ਸੀਗੇ। ਕੀ ਲੱਗਦਾ ਜੀ, ਲਗਾਤਾਰ ਧਰਨਿਆਂ ਦਾ ਦੌਰ ਵੀ ਆ ਰਿਹਾ?
ਜਿਹੜਾ ਤੁਸੀਂ ਕਹਿੰਦੇ ਤੁਸੀਂ ਦੋ ਜਣਾ ਲਾ ਤਾਂ ਮੁਲਾਜ਼ਮ ਵਰਗ 'ਚ ਸਾਰੇ ਮੁਲਾਜ਼ਮ ਆ ਗਏ।
ਹੂੰ।
ਡਾਕਟਰਾਂ ਦੀ ਵੀ ਆ ਗਈ, ਹੋਰ ਵੀ ਲਾ ਲਓ, ਕੁੱਲ ਰਿਆਤ ਬੰਦ ਕਰਤੀ, ਬੱਸ ਦਾ ਕਿਰਾਇਆ ਸੀ ਵਧਾਤਾ, ਜੇ ਤੁਹਾਡਾ ਬਿਜਲੀ ਸੀ ਤਿੰਨ ਸੌ ਯੂਨਿਟ ਫ੍ਰੀ ਸੀ, ਉਹ ਖਤਮ ਕਰਤੀ, ਸੱਤ ਕਿਲੋ ਵਾਟ ਤੇ ਉਹਨਾਂ ਨੇ ਆਪਦੇ ਟੈਕਸ ਲਾਤੇ, ਡੀਜ਼ਲ ਤੇ ਪੈਟਰੋਲ ਤੇ ਉਹਨਾਂ ਨੇ ਜੀਐਸਟੀ ਲਾਤੀ, ਲੋਕਾਂ ਦੇ ਆਮ ਸਾਰੇ ਕਿਤੇ ਟੈਕਸ ਲਾ ਲਾ ਕੇ ਕਰੀ ਜਾਂਦੇ ਆ, ਕੋਈ ਕਿਸੇ ਨੂੰ ਰਿਆਤ ਨਹੀਂ ਹੈ। ਇਸ ਕਰਕੇ ਸਰਕਾਰ ਦਾ ਦਿਵਾਲਾ ਨਿਕਲ ਗਿਆ। ਜਿਹੜੇ ਪੁਰਾਣੇ ਪੈਸੇ ਪਏ ਸੀ ਉਹਨਾਂ ਨੂੰ ਖਰਚ ਕੇ ਕਰਜ਼ਾਈ ਕਰਨ ਤੇ ਹੋਏ ਐ, ਕੱਲੇ ਹੋਰਡਿੰਗਾਂ ਦੇ ਪੋਸਟਰ ਲਾਉਣ ਵਾਲੇ ਐ। ਪਰ ਹੁਣ ਲੋਕ ਤੁਹਾਡੇ ਭਲੇਵੇਂ 'ਚ ਨਹੀਂ ਆਉਂਦੇ, ਤੁਸੀਂ ਭਾਵੇਂ ਸੋਨੇ ਦੇ ਬਣ ਕੇ ਆ ਜਾਓ।
ਮੈਡਮ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤ ਗਿੱਲ ਹੈ। ਅੱਜ ਇੱਥੇ ਬਠਿੰਡੇ ਦੇ ਵਿੱਚ ਅਸੀਂ ਵੈਸੇ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਵਿਗੜਦੀ ਅਮਨ ਕਾਨੂੰਨ ਵਿਵਸਥਾ ਦੇ ਖਿਲਾਫ ਪੂਰੇ ਪੰਜਾਬ ਦੇ ਵਿੱਚ ਹਰ ਬਲਾਕ ਦੇ ਵਿੱਚ ਕਾਂਗਰਸ ਪਾਰਟੀ ਨੇ ਧਰਨੇ ਲਾਏ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਟੋਟਲ ਫੇਲੀਅਰ ਤੇ ਫਲਾਪ ਸਰਕਾਰ ਸਾਬਿਤ ਹੋ ਰਹੀ ਹੈ। ਨਾ ਤਾਂ ਇਹ ਨਸ਼ੇ ਤੇ ਠੱਲ ਪਾ ਸਕੀ ਹੈ, ਨਾ ਹੀ ਨੌਜਵਾਨਾਂ ਦੀਆਂ ਜਾਨਾਂ ਬਚਾ ਸਕੀ ਹੈ, ਨਾ ਹੀ ਗੈਂਗਸਟਰਾਂ ਨੂੰ ਰੋਕ ਸਕੀ ਹੈ ਤੇ ਦਿਨ ਦਿਹਾੜੇ ਮਰਡਰ ਤੇ ਚੋਰੀਆਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ, ਨਾ ਹੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਸਟੇਟ ਦੇ ਵਿੱਚ, ਸੂਬੇ ਦੇ ਵਿੱਚ ਇੰਪਲੀਮੈਂਟ ਕਰਨ ਦੇ ਵਿੱਚ ਫੇਲੀਅਰ ਟੋਟਲ ਸਾਬਿਤ ਹੋ ਰਹੀ ਹੈ। ਉਹਦੇ ਖਿਲਾਫ ਅੱਜ ਬਠਿੰਡੇ ਦੇ ਵਿੱਚ ਅਸੀਂ ਧਰਨੇ ਤੇ ਆਏ।
ਮੈਡਮ, ਇਹ ਕਿੰਨੇ ਦਿਨ ਪ੍ਰਦਰਸ਼ਨ ਚੱਲੂਗਾ ਜੀ ਇਹ?
ਇੱਕ ਵਾਰ ਤਾਂ ਅੱਜ ਦਾ ਹੀ ਪ੍ਰੋਗਰਾਮ ਲਿਖਿਆ ਗਿਆ, ਜੇ ਅੱਗੇ ਨਹੀਂ ਸੁਣੂਗੀ ਗੂੰਗੀ ਬੋਲੀ ਸਰਕਾਰ ਤਾਂ ਅੱਗੇ ਵੀ ਹੋਰ ਪ੍ਰੋਗਰਾਮ ਕਰਾਂਗੇ, ਲੰਬੇ ਵੀ ਚੱਲਾਂਗੇ।
ਕੀ ਮੰਗਾਂ ਮੈਡਮ ਤੁਹਾਡੀਆਂ ਇਹ 'ਚ ਜੀ?
ਮੰਗਾਂ ਇਹੀ ਨੇ ਵੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਪੁਨਰ ਸਥਾਪਿਤ ਕਰੋ, ਜਿੱਥੇ ਜਿਹੜੇ ਗੁੰਡੇ ਅਨਸਰ ਨੇ ਉਹ ਬੇਖੌਫ ਘੁੰਮ ਰਹੇ ਨੇ, ਉਹਨਾਂ ਤੇ ਨੱਥ ਪਾਓ। ਪੁਲਿਸ ਜਿਹੜੀ ਹੈਗੀ ਆ ਉਹਨਾਂ ਨੂੰ ਆਪਦੀਆਂ ਸਿਕਿਉਰਿਟੀਆਂ ਦੀ ਬਜਾਏ ਉਹਨਾਂ ਨੂੰ ਥਾਣਿਆਂ ਦੇ ਵਿੱਚ ਜ਼ਿਆਦਾ ਪੁਲਿਸ ਦੀ ਨਫਰੀ ਭਰਤੀ ਕਰੋ, ਜੇ ਖਾਲੀ ਹੈ ਤਾਂ ਭਰਤੀ ਕਰੋ, ਉੱਥੇ ਨਿਯੁਕਤ ਕਰੋ ਤਾਂ ਜੋ ਲੋਕਾਂ ਨੂੰ ਪੁਲਿਸ ਦਾ ਖੌਫ ਹੋਵੇ ਤੇ ਇਹ ਜਿਹੜੀਆਂ ਲੁੱਟਾਂ ਖੋਹਾਂ ਨੇ, ਮਰਡਰ ਨੇ, ਘੱਟ ਸਕਣ।
ਹਾਂਜੀ ਗੈਰੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਧਰਨੇ 'ਚ ਪਹੁੰਚ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਹੇਠ ਸਮੁੱਚੇ ਪੰਜਾਬ ਭਰ 'ਚ ਬਲਾਕ ਪੱਧਰ ਤੇ ਸਾਡੇ ਬਲਾਕ ਪ੍ਰਧਾਨਾਂ ਵੱਲੋਂ, ਜਿਵੇਂ ਬਠਿੰਡਾ ਦਿਹਾਤੀ ਦੇ ਮਨਜੀਤ ਸਿੰਘ ਜੀ, ਜਗਜੀਤ ਸਿੰਘ ਜੀ, ਬਠਿੰਡਾ ਸ਼ਹਿਰੀ ਦੇ ਲੱਡੂ ਜੀ ਤੇ ਪੱਕਾ ਜੀ ਤੇ ਸ਼ਹਿਰੀ ਪ੍ਰਧਾਨ ਰਾਜਨ ਗਰਗ ਜੀ ਤੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਕਿਰਨਦੀਪ ਵਿਰਕ, ਇਹਨਾਂ ਸਾਰੇ ਆਗੂਆਂ ਦੀ ਅਗਵਾਈ 'ਚ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਦਿਹਾਤੀ ਤੇ ਸ਼ਹਿਰੀ ਦੇ ਅਹੁਦੇਦਾਰਾਂ ਨੇ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ, ਰੋਸ ਧਰਨਾ ਦਿੱਤਾ ਹੈ ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਕਿਉਂਕਿ ਪੰਜਾਬ ਦੇ ਵਿੱਚ ਅਮਨ ਨਾਂ ਦੀ ਕੋਈ ਚੀਜ਼ ਨਹੀਂ ਹੈ, ਗੈਂਗਸਟਰਾਂ ਦਾ ਬੋਲਬਾਲਾ ਹੈ। ਕੋਈ ਵੀ ਵਪਾਰੀ ਇੱਥੇ ਆਪਦਾ ਇਨਵੈਸਟਮੈਂਟ ਕਰਨ ਨੂੰ ਕੋਈ ਤਿਆਰ ਨਹੀਂ। ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਸੜਕਾਂ ਤੇ ਨਿਕਲਣਾ ਮੁਸ਼ਕਲ ਹੋਇਆ ਪਿਆ। ਕਿਸੇ ਟਾਈਮ ਅੱਤਵਾਦ ਦਾ ਟਾਈਮ ਸੀ ਤੇ ਉਦੋਂ ਲੋਕ ਇਸ ਤਰ੍ਹਾਂ ਡਰਿਆ ਕਰਦੇ ਸੀ ਤੇ ਅੱਜ ਉਸ ਤਰ੍ਹਾਂ ਹੀ ਡਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਪੈਦਾ ਹੋਇਆ ਹੋਇਆ। ਸੋ ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹਨ ਵਾਸਤੇ ਅੱਜ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ। ਕਾਂਗਰਸ ਪਾਰਟੀ ਦੇ ਉੱਪਰ ਪੰਜਾਬ ਦੇ ਲੋਕਾਂ ਦੀ ਇੱਕ ਆਸ ਬੱਝੀ ਹੈ। ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਉੱਪਰ ਭਰੋਸਾ ਕਰਦੇ ਤੇ ਕਾਂਗਰਸ ਪਾਰਟੀ ਇਸ ਕਰਕੇ ਪੰਜਾਬ ਦੇ ਹਿੱਤਾਂ ਦੀ ਆਵਾਜ਼, ਪੰਜਾਬ ਦੀ ਏਕਤਾ ਤੇ ਅਖੰਡਤਾ ਬਰਕਰਾਰ ਰੱਖਣ ਲਈ, ਪੰਜਾਬ ਦੇ ਲੋਕਾਂ ਦੀ ਰਾਖੀ ਕਰਨ ਦੇ ਲਈ ਆਏ ਰੋਸ ਪ੍ਰਦਰਸ਼ਨ ਬਲਾਕ ਪੱਧਰ ਤੇ ਕਰ ਰਹੇ। ਅੱਜ ਮਜ਼ਬੂਤ ਧਰਨਾ ਜਿਹੜਾ ਹੈਗਾ ਹਰ ਬਲਾਕ ਪੱਧਰ ਤੇ ਦਿੱਤਾ ਗਿਆ ਤੇ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਸਮੁੱਚੇ ਪੰਜਾਬ ਵਾਸੀਓ, ਹੁਣ ਸਾਨੂੰ ਸੜਕਾਂ ਤੇ ਨਿਕਲਣਾ ਪੈਣਾ ਹੈ। ਪੰਜਾਬ ਦੇ ਵਿੱਚ ਮਸ਼ਹੂਰੀਆਂ ਵਾਲੀ ਸਰਕਾਰ ਤੋਂ ਖਹਿੜਾ ਛਡਾਉਣਾ ਪੈਣਾ ਹੈ। ਜਿਵੇਂ ਕੇਜਰੀਵਾਲ ਜੀ ਡਰਾਮੇ ਕਰ ਰਹੇ ਹੈ ਕਿ ਮੈਂ ਅਸਤੀਫਾ ਦਿੱਤਾ, ਉਹ ਅਸਤੀਫਾ ਇਸ ਕਰਕੇ ਨਹੀਂ ਦਿੱਤਾ, ਸੁਪਰੀਮ ਕੋਰਟ ਨੇ ਅਸਲ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਇਹ ਕਿਹਾ ਕਿ ਤੁਸੀਂ ਮੁੱਖ ਮੰਤਰੀ ਵਾਲੇ ਸਾਈਨ ਨਹੀਂ ਕਰਨੇ ਕਿਤੇ, ਇਸ ਕਰਕੇ ਅਸਤੀਫਾ ਦਿੱਤਾ। ਪਰ ਅਸਤੀਫਾ ਦੇ ਕੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਸੋ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਖੜੇ ਹੋਈਏ ਤੇ ਪੰਜਾਬ ਦੇ ਏਕਤਾ ਤੇ ਅਖੰਡਤਾ ਨੂੰ ਬਚਾ ਕੇ ਰੱਖੀਏ, ਅਮਨ ਕਾਨੂੰਨ ਦੀ ਸਥਿਤੀ ਪੰਜਾਬ ਦੇ ਵਿੱਚ ਬਹਾਲ ਕਰ ਸਕੀਏ।
ਇੱਕ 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 ਪਾਣੀ ਤੇ ਇੱਕ ਹਜੂਮ, ਇਹ ਆਪਦੇ ਰਾਹ ਆਪੇ ਬਣਾਉਂਦੇ ਹੁੰਦੇ ਆ, ਆਖੇ ਤੋਂ ਨਹੀਂ ਖੜਦੇ।
ਠੀਕ ਹੈ ਸਰ।
ਚਲੋ ਜੀ।
ਹੋਰ
ਉਹ ਗੈਰੀ ਸਾਹਿਬ, ਤੁਸੀਂ ਸ਼ਹਿਰੀ ਚੋਂ ਕਿ ਦਿਹਾਤੀ ਚੋਂ?
ਸਾਰੇ ਰਲੀ ਹੈ।
ਮੈਂ ਗੈਰੀ ਸਾਹਿਬ ਦਿਹਾਤੀ ਜਗ੍ਹਾ ਤੇ ਸ਼ਹਿਰੀ ਚ।
ਠੀਕ ਹੈ ਜੀ।
ਬੜੇ ਛੋਟੇ ਭਾਂਡੇ ਨੇ, ਉਹ ਤੁਹਾਨੂੰ ਦਿਸਦੇ ਹੀ ਉਛਲਦੇ ਆ ਕਿ ਬੜੇ ਉਛਲੀ ਜਾਂਦੇ ਆ, ਪਤਾ ਨਹੀਂ ਕਿੰਨਾ ਕੁ ਉਹਨਾਂ ਦਾ ਵੱਡਾ ਸੰਗਠਨ ਹੈ। ਤੁਹਾਡੀ ਪਾਰਟੀ ਕਾਂਗਰਸ ਪਾਰਟੀ ਇੱਕ ਸਮੁੰਦਰ ਹੈ, ਬਹੁਤ ਗਹਿਰਾ ਇਹਦੇ ਵਿੱਚ, ਪਤਾ ਨਹੀਂ ਕਿੰਨਾ ਕੁਛ ਇਹਦੇ ਵਿੱਚ ਸਮਾ ਜਾਂਦਾ ਹੈ, ਪਰ ਅਖੀਰ ਦੇ ਵਿੱਚ ਸਾਰੀ ਦੁਨੀਆ ਦਾ ਕਾਰੋਬਾਰ ਇਸ ਸਮੁੰਦਰ ਦੇ ਉੱਤੇ ਚੱਲਦਾ ਹੈ। ਇਹ ਛੱਪੜਾਂ ਨੇ, ਇਹ ਭਾਂਡਿਆਂ ਨੇ, ਸਾਰਿਆਂ ਨੇ ਉਛਲ ਜਾਣਾ ਤੇ ਸਾਰਿਆਂ ਨੇ ਡੁੱਲ ਜਾਣਾ, ਸਾਰੇ ਤਿਲਕ ਜਾਣੇ ਹੈ। ਤੁਸੀਂ ਤਕੜੇ ਬਣ ਕੇ ਰਹੋ, ਠੀਕ ਹੈ। ਜਿਵੇਂ ਵੱਡੇ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਕਈ ਵਾਰੀ ਮੌਕਾ ਨਹੀਂ ਮਿਲਦਾ ਕੰਮ ਕਰਨ ਦਾ, ਤੁਹਾਡੀ ਪਾਰਟੀ ਦੇ ਵਿੱਚ ਵੱਡਾ ਪਰਿਵਾਰ ਹੈ, ਵੱਡੇ ਪਰਿਵਾਰ 'ਚ ਮੌਕਾ ਕਈ ਵਾਰੀ ਨਹੀਂ ਮਿਲਦਾ। ਉਹਨਾਂ ਨੂੰ ਲੋਕਾਂ ਨੇ ਨਹੀਂ, ਸਾਡੀਆਂ ਕਿਤੇ ਨਾ ਕਿਤੇ ਗਲਤੀਆਂ ਨੇ, ਸਾਡੀ ਜਿਹੜੀ ਆਪਦੇ ਵਿੱਚ ਇੱਕ ਆਪਦੇ ਅੰਦਰ ਜਿਹੜੀ ਇਹ ਕਾਂਗਰਸ ਦੀ ਪੱਕੀ ਹੈ, ਇਸ ਗੱਲ 'ਚ ਕੋਈ ਰੌਲਾ ਨਹੀਂ ਹੈਗਾ। ਠੀਕ ਹੈ ਵੀ ਪਾਰਟੀ ਦੇ ਵਿੱਚ ਇੱਕ ਉਹ ਜਿਹੜਾ ਹੈਗਾ, ਜਿਵੇਂ ਕਹਿੰਦੇ ਆ ਵੀ ਇੱਕ ਡੋਲੂ ਦੇ ਵਿੱਚ ਪਾਣੀ ਹੋਵੇ ਤੇ ਇੱਕ ਪਾਣੀ ਵਾਲੀ ਟੈਂਕੀ ਦੇ ਵਿੱਚ ਉਹਦੇ ਫਰਕ ਹੈ। ਪਾਣੀ ਵਾਲੀ ਟੈਂਕੀ ਦਾ ਤੇ ਸਾਡੇ।